ਬੈਠੇ ਹੋ ਗਏ ਤੇ ਪ੍ਰੈਕਟਿਸ ਜੀ ਹਸਬੰਡਾ ਅਕਤੂਬਰ ਦੇ ਖਰਾ ਦੇ ਗਏ ਆ ਮਤਲਬ Oman ਚਲੇ ਗਏ ਆ ਤੇ ਉਥੇ ਨਾਲ ਲਿਵਿੰਗ ਵਿੱਚ ਇੱਕ ਲੇਡੀ ਨਾਲ ਰਹ ਰਹੇ ਆ ਤੇ ਬੜਾ ਧੰਗਿਆ ਕੁਛ ਵੀ ਨਹੀਂ ਆ ਬੰਦ ਸਾਡੇ ਤੇ ਉਹ ਨੂੰ ਕੀ ਕਰਦੇ ਆ ਸਾਨੂੰ ਉਥੋਂ ਗਲਤ ਮਨੂਨੇ ਮੈਸੇਜ ਆ ਰਿਹਾ ਹੈ ਜਨਾ ਕਰਦਾ ਮੈਂ ਦਾ ਕਰ ਉਹ ਤੇ 25 ਕੀ ਕਹਿੰਦੇ ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਹੈ ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਹੈ ਸਭ ਕੁਝ ਹੈ ਮੈਨੂੰ ਲੱਗਦਾ ਕਿ ਮੈਂ ਇਸ ਤੋਂ ਬਾਹਰ ਨਿਕਲਣਾ ਮੇਰੇ ਤੋਂ ਰਹਾ ਬੰਦ ਕਰਨਾ ਪਏਗਾ ਮੈਨੂੰ ਜੀ ਪਰ ਮੇਰੀ ਫੈਮਿਲੀ ਜਿਹੜੀ ਲੋਸ ਆਉਂਦੀ ਹੈ ਜਿਸ ਦਾ ਤਮ ਨਹੀਂ ਹੋ ਜਾਉਂਦਾ ਬਹੁਤ ਟੈਨੈਟ ਹੈ ਇਧਰ ਤੋਂ ਬਹੁਤ ਚਲ ਕਿਉਂਕਿ ਬੱਚੇ ਮੇਰੀ ਡਿਪਰੈਸ਼ਨ ਚ ਜਾ ਰਹੀ ਹੈ ਮੈਂ ਕੀ ਕਰਾਂ ਦੱਸੋ ਇਹ ਚੀਜ਼ ਤੋਂ ਮੈਂ ਚਾਹੁੰਦੀ ਕਿ ਮੈਂ ਇਹ ਚੀਜ਼ ਮੈਨੂੰ ਖਤਮ ਹੋ ਜਾਵੇ ਨਾ ਤਰ੍ਹਾਂ ਕਰ ਨਹੀਂ ਦੇਣਾ ਚਾਹੁੰਦੀ ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ 70 ਲੱਖ ਰੁਪਏ ਆਨ ਰਿਕਾਰਡਿੰਗ ਹੈ ਔਰ ਬੈਂਕ ਝੁਕਾ ਕੇ ਲੱਗ ਗਿਆ ਜਿਹੜਾ ਕਿ ਮੇਰੀ ਬੱਚੀ ਦਾ ਹਾਲ ਸੀ ਸੋ ਸਾਰਾ ਕੁਝ ਲੈ ਕੇ ਭੱਜ ਗਿਆ ਉਹ ਕਿੰਨੇ ਬੱਚੇ ਨੇ ਤੁਹਾਡੇ ਮੇਰੇ ਕੋ ਕੁੜੀਆਂ ਲੱਗੀਆਂ ਨਾ ਕੀ ਤਰ੍ਹਾਂ ਦਾ ਅੰਕੜਾ ਕਿੱਥੇ ਕਿੰਨੇ ਸਾਲ ਹੋ ਗਏ ਤੁਹਾਡੀ ਸ਼ਾਦੀ ਨੂੰ ਮੇਰੀ ਹੋਈ ਹੈ ਲਗਭਗ 12 ਸਾਲ ਹੋ ਗਏ ਤੇਿਆ ਨਾਲ ਤੁਹਾਡੇ ਆਪਸੀ ਜਿਹੜਾ ਝਗੜਾ ਪਿਆ ਉਹਨੂੰ ਕਿੰਨਾ ਸਮਾਂ ਮੇਰਾ ਤਾਂ ਦੇਖੋ ਜੀ ਮੈਂ ਤੇ ਉਹਨੂੰ ਕੁੱਝ ਕਦੇ ਕਿਹਾ ਹੀ ਨਹੀਂ ਬਟ ਉਹ ਆਂਦਾ ਹੀ ਨਹੀਂ ਸੀ ਉੱਥੇ ਚਾਚਾ ਪੰਜ ਪੰਜ ਸਾਲ ਦੇ ਜੇ ਆਂਦਾ ਸੀ ਲੜਾਈ ਝਗੜਾ ਕਰਦਾ ਸੀ ਫਾਦਰ ਮਦਰ ਬਹੁਤ ਸਾਡਾ ਬਦ ਗੱਲ ਕਰਦੇ ਸੀ ਕਦੀ ਉਹ ਮੈਨੋਂ ਸਹੀ ਰਿਹਾ ਹੀ ਨਹੀਂ ਤੁਹਾਡੇ ਸੋਹਰੇ ਪਰਿਵਾਰ ਚ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ ਮੇਰੇ ਕੋ ਆਉਂਦੇ ਜਾਂਦੇ ਹੀ ਪਰ ਸਾਥ ਨਹੀਂ ਉਹਨਾਂ ਦਾ ਉਹਦੇ ਨਾਲ ਰਲ ਗਈ ਕਹਿੰਦੀ ਤੇਰਾ ਕੀ ਸਾਥ ਦੇਈਏ ਤੇਰੇ ਕੋ ਕੀ ਰਸ ਬਣਾ ਰਹੀ ਜੇ ਸਾਰੇ ਤੁਹਾਡਾ ਆਪਣਾ ਪਰਿਵਾਰ ਪੇਕਾ ਪ੍ਰਵਾਸ ਕਰਦਾ ਉਹ ਤੇਰੇ ਨਾਲ ਨਹੀਂ ਦੇਣਾ ਮੇਰੇ ਫਾਦਰ ਨਹੀਂ ਗਏ ਮਦਰ ਮੇਰੇ ਹਾਰਟ پیشنਟ ਹੈ ਉਹ ਜਿਆਦਾ ਚੱਲ ਫਿਰ ਨਹੀਂ ਸਕਦੇ ਡਾਕਟਰ ਨੇ ਮਨਾ ਕੀਤਾ ਹੈ ਤੇ ਬ੍ਰਦਰ ਹੁਣ ਕੰਮ ਕਰਦਾ ਮੈਨੂੰ ਪਾਲਦਾ ਉਹ ਕਿਤੇ ਕਿਤੇ ਜਾਇਓ ਕੀ ਕਰਾਂ ਉਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਣੇ ਘਰ ਵਾਲੇ ਤੋਂ ਅਲੱਗ ਹੋਇਆ ਮੇਰ ਨਾਲ ਤੇ 2019 ਦਾ ਨਹੀਂ ਆਇਆ ਮੈਨੂੰ ਮਿਲਿਆ ਨਹੀਂ ਆਇਆ ਸੀ ਜ 2022 ਚ ਆਇਆ ਸੀ ਉਦੋਂ ਵੀ ਲੜਾਈ ਝੜ ਗਈ ਝਗੜਾ ਤਾਂ ਕਿ ਗਲੀ ਵਿੱਚ ਰੋਲਾ ਰੋਲਾ ਪਾ ਕੇ ਮੇਰਾ ਘਰ ਆ ਖਾਲੀ ਕਰਨ ਪਰਚੇ ਪੁੱਚੇ ਹੋਏ ਬੜਾ ਕੁਝ ਹੋਇਆ ਪਰ ਉਹ ਭੱਜ ਗਿਆ ਜਿੱਦਿ ਸਿੱਖ ਤੋਂ ਭੱਜ ਗਿਆ ਲਾਸਟ ਸਮੇਂ ਤੇ ਤੁਸੀਂ ਕਦੋਂ ਤੁਸੀਂ ਆਪਣੇ ਸਹੁਰਾ ਪਰਿਵਾਰ ਨੂੰ ਬਾਈ ਜੀ ਮੇਰੀ ਮਦਰ ਦਾ ਮੇਰੇ ਤੋਂ ਰੰਗ ਚਲੀ ਗਈ ਪਰ ਮੈਨੂੰ ਨਹੀਂ ਪਤਾ ਸੀ ਕਿ ਵਿੱਚ ਸਬਰ ਰੱਖੇ ਬਹੁਤ ਮੇਰੀ ਮਦਰ ਇਨਵਾਨ ਨੇ ਬਹੁਤ ਮਿਹਨਤ ਖੇਲਿਆ ਬਹੁਤ ਜ਼ਬਰਦਸਤ ਹੁਣ ਕੀ ਮੰਗ ਕਰਦੇ ਮੈਂ ਕਿਸ ਤਰੀਕੇ ਦਾ ਇਨਸਾਫ ਮੰਗ ਮੈਂ ਇਹ ਮੈਨੂੰ ਇਹ ਹੋਇਆਗਾ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ ਜਸਟਿਸ ਮਿਲੇ ਕਿਉਂਕਿ ਮੇਰੀ ਬੱਚੀ ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ ਮੇਰੀ ਬੱਚੀ ਜਵਾਨ ਹੋ ਰਹੀ ਹੈ ਮੇਰਾ ਮੈਨੂੰ ਹਿੱਸਾ ਦਿੱਤਾ ਜਾਏ ਮੈਂ ਆਪਣੇ ਬੱਚੇ ਦੇ ਸਾਈਡ ਤੇ ਹਾਂ ਕਿਉਂਕਿ ਮੈਂ ਬਹੁਤ ਪਰੇਸ਼ਾਨ ਹਾਂ ਕੁਝ ਵੀ ਹੋ ਸਕਦਾ ਕਿਉਂਕਿ ਬੱਚੀ ਦਾ ਅਸਰ ਹੈਗਾ ਪੂਰਾ ਮਾਰਕਸ ਕਾਟ ਟੋਨ ਨੱਪੇ ਹੈ ਸਾਰਾ ਕੁਝ ਉਹਨਾਂ ਤੇ ਮੇਰੇ ਕੋਲ ਤੇ ਆਈ ਹੋਏਗਾ ਨਾ ਜਦੋਂ ਅਸੀਂ ਤਿੰਨ ਵਾਰੀ ਕੰਪਲੇਟ ਕੀਤੀ ਤੁਸੀਂ ਕੋਈ ਕਾਰਵਾਈ ਪੁਛਨੇ ਕੀਤੀ ਕੋਈ ਆਸ਼ਵਾਸਨ ਨਹੀਂ ਬੱਚਾ ਦਿੱਤਾ ਤਿੰਨ ਵਾਰੀ ਮੇਰੇ ਨਾਨਾਣੇ ਵਿੱਚ ਉਹਨੇ ਘਰ ਚ ਮਤਲਬ ਕਿ ਗਲੀ ਚ ਗੁੰਡਾਗਰਦੀ ਕਰਵਾਈ ਪੂਰੀ ਹਾਂ ਹਾਂਜੀ ਹਾਂਜੀ ਤਿੰਨ ਵਾਰੀ ਕੀਤਾ ਬੇੜੀ ਉਮਰ ਕਿੰਨੀ ਹੈ ਹਾਂਜੀ ਬੇੜੀ ਉਮਰ ਕਿੰਨੀ ਹੈ 11 11 ਸਾਲ ਹਾਂਜੀ ਮੰਗੀ ਕਰ ਦੋ ਸਰ ਅਸੀਂ ਇਹ ਨੂੰ ਕਹਿ ਰਹੇ ਕਿ ਉਹਨੂੰ ਬੁਲਾਇਆ ਜਾਏ ਐਦਾਂ ਦੇ ਕੋਈ ਜਾਗਾ ਅਜਤੇ ਕਿਸੇ ਨਾ ਵੀ ਧੋਖਾ ਜਗਾ ਹਰ ਕੋਈ ਫਰਾਡ ਕਰਕੇ ਭੱਜ ਜਾਏਗਾ ਨਾ ਉਹਨੂੰ ਕਿ ਅੰਬੈਸੀ ਕਿਉਂ ਨਹੀਂ ਬੁੜਾਰੀ ਉਸ ਇੰਬੈਸੀ ਨੂੰ ਕੇਸ ਫਾਈਲ ਹੋਇਆ ਤੁਹਾਡੇ ਹਸਬੰਦ ਦਾ ਹਾਂਜੀ ਹਾਂਜੀ ਕੋਈ ਇੰਪੋਰਟੈਂਟ ਸਮਝ ਕੀਤੀ ਹੈ ਉਹਨਾਂ ਨੇ ਕਿ ਇਨੀਸ਼ੀਏਟਲੀ ਆਊਗਾ ਕਿ ਨੈਕਸਟ ਸਟੇਜ ਤੇ ਪੀਓ ਵੀ ਹੋਏਗਾ ਫਰੰਟ ਤੇ ਗਵਰੰਟੀ ਇਸ਼ ਕੰਡੀਸ਼ਨਲ ਗਵਰੰਟੀ ਹੋਰ ਉਹ ਕੰਡੀਸ਼ਨਲ ਲੰਬੀਆਂ ਪਿਆ ਜਾਂਦੀਆਂ ਉਹਦੇ ਨਾਲ ਬੱਚੇ ਦੇ ਫਿਊਚਰ ਤੇ ਅਸਰ ਪੈ ਰਿਹਾ ਮੈਨੂੰ ਕੁਝ ਵੀ ਕਰਵਾ ਸਕਦੇ ਤੁਹਾਡੇ ਨਾਲ ਕੁਝ ਵੀ ਹੋ ਸਕਦਾ ਹੈ ਫਰਡ ਆ ਰਿਹਾ ਨਹੀਂ ਨਹੀਂ ਇਹ ਲੱਕੀ ਦਾ ਟੈਡੀ ਇਹ ਇਹ ਲੜਕੀ ਨੇ ਇਹ ਫੂਰੋ ਇੱਕ ਤਿਆਰ ਕਰਾਈ ਏ ਜਿੰਦੇ ਲਿਖਿਆ ਪਾਪ ਨਹੀਂ ਇਹ ਪਾਪ ਹੈ ਦੇਖੋ ਇੱਕ ਬੱਚੀ ਹੈ ਕਿੰਨੀ ਮਜਬੂਰ ਹੈ 11 ਸਾਲ ਦੀ ਇੱਕ 11 ਸਾਲ ਦੀ ਬੱਚੀ ਇੱਕ ਸਟੈਚੂ ਤੇ ਆ ਖੜਾ ਰਹੀ ਆਪਣੇ ਬਾਪ ਦਾ ਹਿੰਦੁਸਤਾਨ ਦੇ ਇਤਿਹਾਸ ਵਿੱਚ ਐਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਕਿ ਇੱਕ ਬੱਚੀ ਜਿਹੜੀ 11 ਸਾਲ ਦੀ ਏ ਇੱਕ ਸਟੈਚੂ ਬਣਾ ਰਹੀ ਜਿੰਦੇ ਤੇ ਲਿਖਿਆ ਗਿਆ ਇਹ ਬਾਪ ਨਹੀਂ ਇਹ ਪਾਪ ਹੈ ਵਾਕਈ ਇਹ ਲਾਹਤ ਇਨਸਾਨ ਜਿਹੜਾ ਅਜ ਆਪਣੀ ਬੱਚੇ ਨੂੰ ਦੁੱਖ ਦੇ ਰਿਹਾ ਸੁਖੀ ਐਵੇਂ ਨਹੀਂ ਰਹਿ ਸਕੇਗਾ ਜਿਹੜਾ ਆਪਣੀ ਵਾਈਫ ਦਾ ਨਹੀਂ ਹੋ ਸਕਿਆ ਇੱਕ ਬੇਟੀ ਦਾ ਨਹੀਂ ਹੋ ਸਕਿਆ ਇੱਕ ਮੋਸ਼ਨਸ ਨਹੀਂ ਹੈ ਇੱਕ ਬਾਪ ਜਿਹਦਾ ਸਾਡੀ ਬੱਚੀ ਹੈ ਜਿੰਦੇ ਪੜਨ ਲਿਖਨ ਦੇ ਦਿਨ ਸੀ ਖਸਖਲ ਦੇ ਦਿਨ ਸੀ ਔਰ ਅੱਜ ਉਹ ਸਮੇਂ ਰਹਿ ਰਹੀ ਏ ਆਪਣੇ ਬਾਪ ਦੇ ਖਿਲਾਫ ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ ਉਹਨੂੰ ਭਰਨੇ ਲਾਣੇ ਪੈ ਰਹੇ ਆ ਔਖੇ ਹਟਾਲਾਂ ਤੇ ਬਹਿਣਾ ਪੈ ਰਿਹਾ ਔਰ ਦਰਦ ਦਰਦ ਜਿਹੇ ਥੋਕੜਾਂ ਖਾਣੀਆਂ ਪੈ ਰੀਆਂ ਅਸੀਂ ਲੋਕ ਵਿਆਹ ਸ਼ਾਦੀ ਕਰ ਲੈਨੇ ਆ ਲੱਖ ਰੁਪਏ ਉੱਥੇ ਇੱਕ ਲਗਾਨੇ ਆ ਪਰ ਵਿਆਹ ਕਰਕੇ ਅਸੀਂ ਧੀਾਂ ਜੰਮਦੇ ਨੇ ਧੀ ਜੰਮਲੀ ਉਹਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਹੁੰਦੀ ਹੈ ਪਿਓ ਦੀ ਹੁੰਦੀ ਹੈ ਪਰ ਮੈਂ ਹਰਾਨਾ ਵੀ ਕਿੱਡਾ ਤਲੰਕਿਤ ਪਿਓ ਏ ਜਿਨੇ ਆਪਣੀ ਧੀ ਨੂੰ ਅਜ 5 ਸਾਲ ਹੋ ਗਏ ਆ ਉਹਨੂੰ ਪਿਆਰ ਚਾਹੀਦਾ ਸੀ ਪਿਓ ਦਾ ਉਹਨੂੰ ਸੜਕਾਂ ਦੇ ਡੋਲਣ ਵਾਸਤੇ ਛੱਡਿਆ ਆ ਉਹਦੀ ਪੜ੍ਹਾਈ ਵਿੱਚ ਖਰਾਬੀ ਹੋ ਰਹੀ ਹੈ ਸਰਦ ਸਾਹਿਬ ਕਾਰਨ ਕੀ ਹੈ ਕਿਉਂ ਉਹਨੇ ਛੱਡਿਆ ਸੜਕਾਂ ਉੱਤੇ ਦੇਖੋ ਉਹਦਾ ਝਗੜਾ ਆਪਣੀ ਵਾਈਫ ਨਾਲ ਹੋ ਸਕਦਾ ਹੈ ਉਹਨਾਂ ਦਾ ਆਪਣੇ ਮੋਟੀ ਨਾਲ ਲੜਾਈ ਹੋ ਸਕਦੀ ਹੈ ਮਤਭੇਦ ਹੋ ਸਕਦੇ ਆ ਹਰ ਮੀਆਂ ਬੀਬੀ ਚ ਹੁੰਦੇ ਆ ਪਰ ਮੈਂ ਇੱਕ ਸਮਾਜ ਨੂੰ ਪੁੱਛਣਾ ਜਨਣਾ ਵਾ ਕਿ ਜੇਕਰ ਹਸਬੰਡ ਵਾਈਜ਼ ਲੜਾਈ ਹੈ ਜਿਹੜਾ ਬੱਚਾ ਦੋਵਾਂ ਦੀ ਕਰਨ ਆਇਆ ਦੁਨੀਆ ਚ ਉਸ ਬੇਟੀ ਦਾ ਕੀ ਕਸੂਰ ਹੈ ਉਸ ਨੂੰ ਉਸਦੇ ਹੱਕਾਦੋ ਮੰਨਿਆ ਕੀਤਾ ਜਾ ਰਿਹਾ ਹੈ ਔਰ ਇਸ ਬੱਚੀ ਕੋਲ ਆਪਣੀ ਮਾਂ ਨਾਲ ਇੱਕ ਮਕਾਨ ਚ ਰਹਿ ਰਹੀ ਹੈ ਜਿਹੜਾ ਕਿ ਇਸਨਾਂ ਦੇ ਪਿਤਾ ਦੇ ਨਾਂ ਤੇ ਆ ਅਮੀਨ ਦੇ ਪਿਤਾ ਜੀ ਗਗਨਦੀਪ ਸਿੰਘ ਦੇ ਨਾਂ ਤੇ ਆ ਔਰ ਉੱਥੇ ਕਈ ਵਾਰ ਕੋਸ਼ਿਸ਼ ਕੀਤੀ ਗਈ ਏ ਲੜਕੀ ਦੀ ਭੂਆ ਪਰਿਵਾਰ ਵੱਲੋਂ ਅਮੀਨ ਦੀ ਭੂਆ ਪਰਿਵਾਰ ਵੱਲੋਂ ਫੁੱਫੜੋਂ ਇਹਦੇ ਪਿਓ ਵੱਲੋਂ ਵੀ ਜਿਹੜਾ ਗਰਮਾਂ ਦੀ ਬੰਦਾ ਪਿਓ ਏ ਆਂਦਾ ਇਹਨੂੰ ਧਰੂਗੇ ਮਕਾਨ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਏ ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਏ ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਏ ਹੁੰਦੀ ਇਹੋ ਜਿਹੀ ਚ ਇਹਨਾਂ ਨੇ ਸਬੰਧਤ ਥਾਣੇ ਕੰਪਲੇਨਟ ਕੀਤੀ ਐਫ ਆਈ ਆਰ ਵੀ ਹੋਈਆਂ ਉਹਨਾਂ ਤੇ ਪਰ ਐਫ ਆਈ ਆਰ ਹੋ ਕੇ ਮਸਲੇ ਹੱਲ ਨਹੀਂ ਹੁੰਦੇ ਕੋਟਾ 'ਚ ਵੀ ਕੇਸ ਚੱਲਦੇ ਆ ਪਰ ਅਦਾਲਤਾਂ 'ਚ ਵੀ ਨਾ ਮਤਲਬ ਉਹ ਕਾਲੀ ਪੱਟੀ ਬੰਨੀ ਏ ਅਸੀਂ ਸਤਿਕਾਰ ਕਰਦੇ ਆਂ ਅਦਾਲਤਾਂ ਦਾ ਪਰ ਅਸੀਂ ਵੇਖੇ ਸਾਡੀਆਂ ਧੀਆਂ ਦੀ ਬੇਅਦਬੀ ਹੋ ਰਹੀ ਏ ਅਦਾਲਤਾਂ ਚੋਂ ਇਨਸਾਫ ਨਹੀਂ ਮਿਲ ਰਿਹਾ ਚੋਨੇ ਕੀ ਆ ਅਸੀਂ ਜਾਣਿਆ ਜਿਹੜੀ ਅਮੀਨ ਬੇਟੀ ਏ ਉਹਦਾ ਜਿਹੜਾ ਬੰਦਾ ਹੱਕ ਏ ਉਹਦਾ ਹੱਕ ਏ ਮਕਾਨ ਦੀ ਛਾਤੇ ਦੀ ਬੇਟੀ ਦੇ ਹੱਕ ਜੀ ਜਾਂ ਫਿਰ ਉਹਦੀ ਮਾਤਾ ਦੇ ਹੱਕ ਕਿਥੋਂ ਪਹਿਲਾਂ ਹੀ ਬੇਟੀ ਦੇ ਹੱਕ ਚਾਹ ਮਾਤਾ ਦਾ ਹੱਕ ਚਲੋ ਉਹਦਾ ਮਤਵੇਦ ਹੋ ਸਕਦਾ ਬੇਟੀ ਦਾ ਕੀ ਕਸੂਰ ਏ ਅਸੀਂ ਬੇਟੀ ਦੇ ਹੱਕ ਵਾਸਤੇ ਧਰਨੇ ਦਾ ਐਲਾਨ ਕਰਦੇ ਪਿਆ ਜਾਗਦਾ ਜ਼ਮੀਰ ਅੱਜ ਐਲਾਨ ਕਰਦਾ ਹੈ ਵੀ ਸ਼ਨੀਵਾਰ ਅਗਲੇ ਸ਼ਨੀਵਾਰ ਸਵੇਰੇ 12 ਵਜੇ ਬਟਾਲੇ ਸ਼ਾਸਤੀ ਨਗਰੇ ਚ ਜਿੱਥੇ ਅਮੀਨ ਦੇ ਦਾਦਾ-ਦਾਦੀ ਦਾ ਮਕਾਨ ਹੈ ਉਹਦੇ ਅੱਗੇ ਧਰਨੇ ਦੇ ਬਾਹਾਂਗੇ ਅਮੀਨ ਦੀ ਉਮਰ ਕਿੰਨੀ ਹੈ ਅਮੀਨ ਦੀ ਉਮਰ 11 ਸਾਲ ਹੈ ਔਰ ਇਹ ਆਪਣੇ ਦਾਦਾ-ਦਾਦੀ ਕੋ ਹੱਥ ਦੀ ਲੜਾਈ ਲੜਨ ਜਾ ਰਹੀ ਹੈ ਮੀਨ ਅਮੀਨ ਦੇ ਨਾਲ ਜਗਤਮੀਰ ਪੂਰੇ ਤੌਰ ਤੇ ਖੜਾ ਹੈ ਔਰ ਜਗਤਮੀਰ ਦੇ ਸਾਰੇ ਸੇਵਾਦਾਰ ਉਥੇ ਧਰਨੇ ਤੇ ਜਾ ਕੇ ਇਹ ਲੜਾਈ ਲੜਨਗੇ ਔਰ ਲੜਾਈ ਦਾ ਹਲਾਨ ਕਰਕੇ ਪ੍ਰਸ਼ਾਸਨ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਜਿਹੜੇ ਉਥੇ ਸਿਟੀ ਥਾਣੇ ਦੇ ਐਸਐਚਓ ਸਾਹਿਬ ਹੈ ਜਿਹੜੇ ਏਸੀਬੀ ਸਾਹਿਬ ਹੈ ਜਿਹੜੇ ਤੋਂ ਡੀਸੀ ਸਾਹਿਬ ਹੈ ਜਿਹੜੇ ਐਸਐਸਪੀ ਸਾਹਿਬ ਹੈ ਉਹਨਾਂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਪ੍ਰੈਸ ਰਾਹੀਂ ਇਹ ਮੈਸੇਜ ਪਹੁੰਚ ਗਿਆ ਵੀ 12 ਵਜੇ ਜਾਦਰਬੀਰ ਵੱਲੋਂ ਬੇਟੀ ਅਮੀਨ ਦੇ ਨਾਲ ਇੱਕ ਸ਼ਾਂਤ ਮੇਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪਰ ਸਾਨੂੰ ਪਤਾ ਹੈ ਕੁਝ ਕੁਝ ਜਿਹੜੀਆਂ ਉੱਥੋਂ ਦੀ ਅਸਮਾਜਿਕ ਸੰਸਥਾਵਾਂ ਹੈ ਉਹ ਇਸ ਧਰਨੇ ਦਾ ਵਿਰੋਧ ਜ਼ਰੂਰ ਕਰਨਗੀਆਂ ਕਿਉਂਕਿ ਅੱਜਕੱਲ੍ਹ ਸ਼ਰਮ ਦੇਖਿਆ ਵੀ ਸਾਡੇ ਕੁਝ ਸਮਾਜਿਕ ਸੰਸਥਾਵਾਂ ਕੁਝ ਜਿਹੜੀਆਂ ਗਿਵ ਐਂਡ ਟੇਕ ਕਰਕੇ ਦੂਜਿਆਂ ਦਾ ਵਿਰੋਧ ਕਰਦੀਆਂ ਹੈ ਸਾਨੂੰ ਉਹ ਵੀ ਸਮਾਚਾਰ ਮਿਲੇ ਆ ਅਸੀਂ ਸਿਟੀ ਥਾਣਾ ਬਟਾਲਾ ਦੇ ਐਸਐਚਓ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਅਸੀਂ ਸ਼ਾਂਤਪੂਰਨ ਧਰਨਾ ਲਾਵਾਂਗੇ ਅਸੀਂ ਕੋਈ ਵੀ ਟਰੈਸਿਕ ਨਹੀਂ ਰੋਕਾਂਗੇ ਔਰ ਸਾਡੇ ਧਰਨੇ ਤੇ ਮਤਲਬ ਸਾਨੂੰ ਸਾਡੀ ਜਿਹੜੀ ਸਪੋਰਟ ਕੀਤੀ ਜਾਵੇ ਸਾਡੇ ਜਿਹੜੇ ਲੇਡੀਜ਼ ਮੈਂਬਰ ਆ ਰਹੇ ਆ ਐਨਜੀਓ ਦੇ ਸਾਡੇ ਜੈਂਟਸ ਮੈਂਬਰ ਆ ਰਹੇ ਆ ਕਿਸੇ ਨਾਲ ਵੀ ਕੋਈ ਮਤਲਬ ਮਾੜਾ ਸੁਖ ਨਾ ਕੀਤਾ ਜਾਵੇ ਮਾੜਾ ਸੁਖ ਹੋਇਆ ਤੁਹਾਡੇ ਨਾਲ ਉਸ ਜਗ੍ਹਾ ਦੇ ਉੱਤੇ ਹਾਂਜੀ ਹੋਇਆ ਜੀ ਸਾਨੂੰ ਜਿਹੜੇ ਉੱਥੋਂ ਦੇ ਐਸਐਚਓ ਜਰਜੀਤ ਸਿੰਘ ਹੈਗੇ ਆ ਉਹਨਾਂ ਨੇ ਬਾਰ-ਬਾਰ ਲੜਕੀ ਦੀ ਮਦਰ ਮੌਨਿਕਾ ਜੀ ਨੂੰ ਫੋਨ ਕਰਕੇ ਉੱਥੇ ਥ੍ਰੈਟ ਕੀਤਾ ਹੈ ਉੱਥੋਂ ਦੇ ਐਸਐਚਓ ਜਿਹੜੇ ਬਟਾਲੇ ਦੇ ਸਿੱਟੀ ਥਾਣੇ ਦੇ ਜਸਜੀਤ ਸਿੰਘ ਔਰ ਸਾਡੇ ਨਾਲ ਵੀ ਫੋਨ ਤੇ ਗੱਲ ਹੋਈ ਉਹਨਾਂ ਮਾੜੀ ਭਾਸ਼ਾ ਵਰਤੀ ਜਸਜੀਤ ਸਿੰਘ ਨੇ ਔਰ ਇਹ ਦੋ ਬੇਟੀਆਂ ਮੈਡਮ ਰੀਆ ਮੈਡਮ ਮੌਨਿਕਾ ਥਾਣੇ ਬੁਲਾਇਆ ਗਿਆ ਥਾਣੇ bina ਕੋਈ ਲੇਡੀਜ਼ ਪੁਲਿਸ ਹੋਏ ਉੱਥੇ ਕੋਈ ਲੇਡੀਜ਼ ਪੁਲਿਸ ਅਫਸਰ ਨਹੀਂ ਹੈਗਾ ਇਹਨਾਂ ਨੂੰ ਡਰਾਇਆ ਗਿਆ ਵੀ ਤੁਸੀਂ ਧਰਨਾ ਲਾਇਆ ਤੁਹਾਡੇ ਦੇ ਪਰਚੇ ਕਿਤੇ ਜਾਣਗੇ ਦੁਆਰਾ ਧਰਨੇ ਲਾਓਗੇ ਤੁਹਾਡੇ ਤੋਂ ਹੋਰ ਪਰਚੇ ਕਿਤੇ ਜਾਣਗੇ ਮੈਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਇਹ ਭਗਵੰਤ ਮਾਨ ਸਿੰਘ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿਹੜੇ ਧਰਨੇ ਸੀ ਇਹ ਹੱਕ ਲਈ ਲਾਣੇ ਪੈਂਦੇ ਆ ਹੱਕ ਮੰਗਿਆ ਨਹੀਂ ਮਿਲਦੇ ਹੱਕਾਂ ਲਈ ਸੰਘਰਸ਼ ਕਰਨਾ ਪੈਂਦਾ ਤੁਸੀਂ ਹੀ ਤੁਹਾਡੇ ਬੋਲ ਹੈ ਔਰ ਸਭ ਤੋਂ ਪਹਿਲਾਂ ਜੇਕਰ ਬਟਾਲੇ ਦਾ ਐਸ ਐਚਓ ਸਿੱਟੀ ਥਾਣੇ ਦਾ ਜਾਂ ਐਸ ਸੀ ਪੀ ਜਾਂ ਹੋਰ ਮੁੱਖ ਅਧਿਕਾਰੀ ਕੋਲ ਦੇ ਧਰਨਿਆਂ ਦੇ ਪਰਚੇ ਕਰਨੇ ਚਾਹਦੇ ਆ ਤੇ ਸਭ ਤੋਂ ਪਹਿਲਾਂ ਜਿਹੜੇ ਉੱਥੋਂ ਦੇ ਐਮ ਐਲ ਏ ਸ਼ਹਿਰੀਏ ਉਹਨਾਂ ਦੇ ਪਰਚਾ ਕਰੋ 25 ਜਨਵਰੀ 2000 ਬਾਈ ਚ ਉਹ ਸਾਡੇ ਨਾਲ ਧਰਨੇ ਤੇ ਬੈਠੇ ਸੀ ਅਸੀਂ ਉਹਦੀ ਵੀ ਕੋਈ ਪਰਮਿਸ਼ਨ ਨਹੀਂ ਲਈ ਉੱਥੇ ਵੀ ਇੱਕ ਬੱਚੀ ਦਾ ਇਨਸਾਫ ਲਈ ਬਸ ਅੱਜ ਧਰਨਾ ਲਾਇਆ ਸੀ ਲਗਾਤਾਰ 5 ਘੰਟੇ ਉਸ ਦੀ ਮੌਜੂਦਗੀ ਧਰਨਾ ਲਾਇਆ ਸੀ ਸ਼ੈਰੀ ਕਲਸੀ ਸਾਡੇ ਨਾਲ ਬੈਠਾ ਕੋਈ ਲੱਗਦਾ ਹੈ ਕਿ ਧਰਨਾ ਲਾਉਣ ਵਾਸਤੇ ਲੋਕਤੰਤਰ ਹੈ ਧਰਨਾ ਲਾਉਣ ਵਾਸਤੇ ਪੁੱਛਣਾ ਪਏਗਾ ਪਹਿਲੇ ਫਿਰ ਅਸੀਂ ਆਪਣੀ ਗੱਲ ਬਣਾਵਾਂਗੇ ਤੁਹਾਨੂੰ ਲੱਗਦਾ ਇਸ ਤਰ੍ਹਾਂ ਬਿਲਕੁਲ ਨਹੀਂ ਸਾਡੇ ਮੁਤਾਬਕ ਧਰਨਾ ਦਾ ਤਾਦੀ ਲਾਣਾ ਪੈਂਦਾ ਹੈ ਨਾ ਜਦੋਂ ਇਨਸਾਫ ਨਹੀਂ ਮਿਲਦਾ ਲੋਕਤੰਤਰ ਹੈਗਾ ਇਹ ਐਸਐਸਓ ਜੱਜੀ ਜਵਾਬ ਦੇਗਾ ਐਸਐਚਓ ਜਸਦੀਪ ਨੇ ਕਿਉਂ ਇਹਨਾਂ ਨੂੰ ਲੜਕੀ ਨੂੰ ਬਾਰ-ਬਾਰ ਫੋਨ ਕੀਤੇ ਕਿਉਂ ਇਹਨੂੰ ਥ੍ਰੈਟ ਕੀਤਾ ਅਗਲੀ ਆਪਣੀ ਬੇਟੀ ਦਾ ਹੱਕ ਲੈਣ ਨਾ ਜਾਵੇ ਅਸੀਂ ਨਾਲ ਹਾਂ ਜੀ ਜਾਗਦੇ ਮੈਂ ਨਾਲ ਐ ਅਸੀਂ ਇਸ ਬੱਚੇ ਨੂੰ ਬੱਚੀ ਅਮੀਨ ਨੂੰ ਜਿਹੜਾ ਇਹਦਾ ਬੰਦਾ ਸ਼ੱਤ ਉਹ ਦਵਾਵਾਂਗੇ ਜਿਹੜੀ ਵੀ ਪੜ੍ਹਾਈ ਦਾ ਖਰਚਾ ਉਹ ਦਵਾਵਾਂਗੇ ਹੋਰ ਵੀ ਜਿਹੜੀ ਇੱਕ ਬੱਚੀ ਡਿਜ਼ਰਵ ਕਰਦੀ ਏ ਜੇਕਰ ਅੱਜ ਕੋਈ ਸੰਸਥਾ ਜੇਕਰ ਕੋਈ ਪੰਚਿਤ ਕੀਤਾ ਗਿਆ ਇਸ ਬੱਚੀ ਦਾ ਨਾਂ ਦਾ ਫਿਚਰ ਕੀ ਹੈ ਅਸੀਂ ਵੇਖਿਆ ਕਈ ਬੱਚੀਆਂ ਬਾਅਦ ਚ ਠੰਡੇ ਦੇ ਬੈੰਦੀਆਂ ਮੈਂ ਤਾਂ ਫੇ ਕਹਿ ਨਹੀਂ ਜਾਂਦਾ ਪਰ ਮੈਂ ਮਜਬੂਰੀ ਵਿੱਚ ਕਹਿ ਰਿਹਾ ਹਾਂ ਵੀ ਅੱਜ ਇਸ ਬੱਚੀ ਨੂੰ ਜਿਸ ਬੱਚੀ ਦੇ ਹੱਕ ਲਈ ਬਟਾਲਾ ਵਾਸੀ ਨਾ ਖੜੇ ਹੋਏ ਜਿਸ ਸਾਰੇ ਮਲਸਰ ਵਾਸੀ ਨਾ ਖੜੇ ਹੋਏ ਜਿਸ ਸਮਾਜ ਸਭੀ ਸੰਸਥਾਵਾਂ ਨਾ ਖੜੇ ਹੋਇਆ ਪੋਲੀਟੀਕਲ ਲੋਕਾਂ ਦਾ ਮਾਨੂੰ ਕੋਈ ਗਿਲਾ ਨਹੀਂ ਕਿਉਂਕਿ ਪੋਲੀਟੀਕਲ ਲੋਕ ਜਿਹੜੇ ਉਹ ਯੂਜ਼ ਹਾ ਤੁਹਾਨੂੰ ਤੋ ਨਾਲ ਦਿਆ ਉਹਨਾਂ ਨੂੰ ਅਸੀਂ ਨਹੀਂ ਵਿੱਚ ਕਹਿੰਦੇ ਬਾਕੀ ਫਿਰ ਵੀ ਜੇਕਰ ਕੋਈ ਰਾਜਨੀਤਿਕ ਪਾਰਟੀ ਇਸ ਬੱਚੀ ਦੇ ਸਮਰਥਨ ਚਾਹਾਂ ਜਾਂਦੀ ਹੈ ਅਸੀਂ ਸਭ ਕੋ ਜਾ ਕੇ ਕੱਲ ਤੋਂ ਸਮਰਥਨ ਮੰਗਾਂਗੇ ਅਸੀਂ ਬਟਾਲੇ ਦੇ ਸੁਪੀਣਾ ਜਾਵਾਂਗੇ ਬੱਚਿਆਂ ਕੋ ਸਮਰਥਨ ਮੰਗਾਂਗੇ ਬਟਾਲੇ ਦੀਆਂ ਸਮਾਜ ਸੇਵੀ ਸੰਸਥਾਵਾਂ ਕੋਈ ਸਮਰਥਨ ਮੰਗਦੇ ਆ ਉੱਥੋਂ ਦੀਆਂ ਕਈ ਸਮਾਜ ਸੇਵੀ ਸੰਸਥਾਵਾਂ ਕਈ ਪੱਤਰਕਾਰਾਂ ਨੇ ਸਾਡਾ ਸਮਰਥਨ ਕੀਤਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਸ ਦੀ ਲੜਾਈ ਜਿੱਤ ਕੇ ਜਲਦੀ ਤੁਹਾਡੇ ਸਾਹਮਣੇ ਸਿਰ ਆ ਕੋਈ ਅਦਾਲਤੀ ਕੇਸ ਵੀ ਚੱਲਦਾ ਹੈ ਬਿਲਕੁਲ ਜੀ ਅਦਾਲਤੀ ਕੇਸ ਚੱਲਦੇ ਪਿਆ ਪਰ 4 ਸਾਲ ਹੋ ਗਏ ਆ ਅਦਾਲਤਾਂ ਚ ਮਾਂ ਤੀ ਚੱਕਰ ਨਾਲ ਆ ਕੇ ਅੱਜ ਵੀ ਇਹ ਲੋਕਾਂ ਦੇ ਹਾਲਾਤ ਕੀ ਹੋ ਗਏ ਆ ਕੋਰੇ ਜੱਜਾਂ ਦੇ ਕੋਲ ਆ ਅਸੀਂ ਇਹਨਾਂ ਨਾਲ 2 ਮਹੀਨੇ ਤੋਂ ਇਹਨਾਂ ਦਾ ਸਾਰਾ ਆਵਾਜ਼ ਕਰਦੇ ਆ ਅਸੀਂ ਸਾਰਾ ਸੱਚ ਕੀਤਾ ਵੀ ਇਹਨਾਂ ਨਾਲ ਧੱਕਾ ਹੋ ਰਿਹਾ ਸਰਾਸ ਸੱਤ ਧੱਕਾ ਹਟਾ ਨਾ ਜੀ ਨਿਆ ਪ੍ਰਣਾਲੀ ਤੋਂ ਕੀ ਮੰਗ ਕਰਨਾ ਚਾਹੋ ਨਿਆ ਪ੍ਰਣਾਲੀ ਤੋਂ ਅਸੀਂ ਮੰਗ ਕਰਨਾ ਚਾਹੁੰਦੇ ਆ ਜੱਜ ਸਾਹਿਬ ਜਿਹੜੇ ਵੀ ਜੱਜ ਹੈ ਜਿਹੜੇ ਵੀ ਸਾਡੇ ਭੈਣਾ ਜਾਂ ਭਰਾ ਸਾਡੇ ਜੱਜ ਹੈ ਉਹਨਾਂ ਨੂੰ ਜੱਜਾਂ ਵੀ ਤੇ ਦੱਸਦੇ ਹੱਥ ਉੱਤੇ ਬੇਨਤੀ ਏ ਵੀ ਜਿਹੜਾ ਇਨਸਾਫ ਨਾ ਇਹੋ ਜਿਹਾ ਇਨਸਾਫ ਜਿੱਥੇ ਬੇਟੀ 5 ਸਾਲ ਆਪਣੇ ਫਾਦਰ ਕੋ ਇਨਸਾਫ ਹੱਕ ਲਈ ਵੇਟ ਕਰਦੀ ਪਈ ਏ आप सब देख रहे हो मेरे जो सर है सुभाष जी उन्होंने जो अभी बोला है मोनिका के बारे में आमिन के बारे में ये हमारी है, हम इनकी हेल्प कर रहे हैं वो बिलकुल सच है अगर ये ये जो इंसान है गगनदीप सिंह ये जहाँ पर भी बैठा है अगर ये सच्चा था तो ये वापस क्यों नहीं आया ये भागा क्यों ये सच्चा नहीं है ये एक जल्लाद है पापी है, एक, एक माँ का है और एक बेटी का ठीक है तो मेरे को इनके साथ बहुत हमदर्दी है मैं इनका बिल्कुल साथ दे रही हूँ और मैं दूंगी आगे भी दूंगी जब तक मेरी क्लाइंट मोनिका को और अमीन को दोनों को जस्टिस नहीं होता तब तक मैं इनके साथ हूँ और इनकी जो मदर है गुरप्रीत कौर उनको भी अरेस्ट किया जाए क्योंकि वो इनके पीछे विद रिवॉल्वर गुंडे भेजते हैं और इनके पीछे इनको जान से मरवाने के लिए गुंडे भेजे जाते हैं इन हमला किया जाता है ये अपने घर पे सेफ नहीं है दोनों माँ बेटिया ये दोनों इस टाइम डिप्रेशन में है मैं प्लीज आपके आगे जनता के आगे हाथ जोड़ के बेनती करती हूँ एज ए एक सिस्टर एज एक इंसान तौर पर इन दोनों को इंसाफ प्लीज दिया जाए हमारे यहाँ की पुलिस यहाँ का कानून कुछ नहीं कर रहा ये दोनों मर जाए आएंगी फिर करेंगे आप लोग सब कुछ ये दोनों इस टाइम बहुत डिप्रेशन में है मैं मेरे से ज्यादा इनका दुख इस टाइम कोई नहीं जानता ठीक है मैं खुद इनके साथ हूँ प्लीज आप इनको इंसाफ किया जाए गगन जहाँ भी बैठा है उमेन में है, उसको यहाँ पे बुलाया जाए उसको रेस्ट किया जाए इसकी मदद को भी रेस्ट किया जाए मैं सीमा वर्मा जागता जमीर की मुख्यदार होने के नाते ਮੈਂ ਅੱਜ ਤੁਹਾਨੂੰ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਵਾਸਤੇ ਅਸੀਂ ਸਾਰੇ ਪੈਨਪਾਈ ਇਕੱਠੇ ਹੋਏ ਆ ਉਹ ਇੱਕ 11 ਸਾਲ ਦੇ ਬੱਚੇ ਲਈ ਅਸੀਂ ਬੇਟੀ ਲਈ ਇੱਥੇ ਇਨਸਾਫ ਦੀ ਮੰਗ ਵਾਸਤੇ ਇਕੱਠੇ ਹੋਏ ਆ ਔਰ ਉਹਦੇ ਲਈ ਇਨਸਾਫ ਚਾਹੁੰਦੇ ਆ ਆਪਣੀ ਪ੍ਰਸ਼ਾਸਨ ਔਰ ਅਸੀਂ ਇਹ ਵੀ ਚਾਹੁੰਦੇ ਆ ਕਿ ਬੇਟੀ ਨੂੰ ਬੇਟੀ ਦਾ ਹੱਕ ਮਿਲਣਾ ਚਾਹੀਦਾ ਕਿਉਂਕਿ ਅਸੀਂ ਮਦਰ ਵੈਸੇ ਤਾਂ ਇਹ ਵੀ ਕਿਸੇ ਦੀ ਧੀ ਆ ਮਤਰ ਵੀ ਕਿਸੇ ਦੀ ਦੀ ਹੈ ਮਗਰ ਜੇਕਰ ਉਹ ਐ ਸੋ ਚੀ ਚੋਚਦਾ ਹੈ ਅੱਜ ਅਸੀਂ ਅਗਰ ਦੇਸ਼ ਦੇ ਨਾਰੇ ਲਾਣੇ ਆ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਤੇ ਅਸੀਂ ਉਸ ਚੀਜ਼ ਨੂੰ ਆਪ ਕਿਉਂ ਨਹੀਂ ਉੱਤੇ ਪ੍ਰੈਕਟੀਕਲ ਹੁੰਦੇ ਅਸੀਂ ਇਸ ਬੱਚੀ ਲਈ ਇੱਕ ਜੁੱਟ ਹੋ ਕੇ ਪੂਰਾ ਜਾਗਦਾ ਜ਼ਮੀਰ ਦੇ ਮੈਂਬਰਸ ਅਸੀਂ ਔਰ ਬਟਾਲਾਵਾਦੇ ਕੁਝ ਸਾਰੇ ਤਕਰੀਬਨ ਦੇਸ਼ ਵਾਸੀਆਂ ਨੂੰ ਵੀ ਇਹ ਮਤਲਬ ਵਾਸੀਆਂ ਪਟਨਾਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕੱਠੇ ਹੋਣ ਇਕਜੁੱਟ ਹੋਣ ਤੇ ਐਸੇ 11 ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ ਉਹਦੇ ਲਈ ਅਸੀਂ ਸ਼ਨੀਵਾਰ ਸਾਰੇ ਮੈਂਬਰ ਐਨ ਜੀਓ ਦੇ ਇਕੱਠੇ ਹੋ ਕੇ ਧਰਨਾ ਲਗਾਣ ਜਾਵਾਂਗੇ ਔਰ ਉਤੋਂ ਦੇ ਵੀ ਜੋੜੇ ਮੈਂਬਰ ਆ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕਜੁੱਟ ਸੋ ਆ ਫੋਟੋਆਂ ਜਿਹੜੀਆਂ ਬੱਚੀ ਨੇ ਫੜੀਆਂ ਕੀ ਏ